ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਇਸ YouTube channel ਤੇ। ਅੱਜ ਦੀ ਕਲਾਸ ਆਪਾਂ ਉਨਾਹਠ ਚੁਰਾਨਵੇਂ ਪੰਜਾਬੀ ਪੇਪਰ A ਦੀ ਗੱਲ ਕਰਾਂਗੇ, ਕਿਉਂਕਿ ਆਪਾਂ ਨੂੰ ਪਤਾ ਹੈ ਪੰਜਾਬ ਉਨਾਹਠ ਚੁਰਾਨਵੇਂ ਭਰਤੀ ਦਾ ਜਿਹੜਾ ਪੰਜਾਬੀ ਪੇਪਰ ਉਹ ਕੈਂਸਲ ਕਰ ਦਿੱਤਾ ਗਿਆ ਹੈ ਤੇ ਪੇਪਰ ਦੁਬਾਰਾ ਲਿਆ ਜਾਣਾ ਹੈ। ਇਸ ਲਈ ਆਪਾਂ ਇਸ ਵੀਡੀਓ ਦੇ ਵਿੱਚ ਉਨਾਹਠ ਚੁਰਾਨਵੇਂ ਪੰਜਾਬੀ ਦੇ ਪੇਪਰ A ਦੀ ਗੱਲ ਕਰਾਂਗੇ। ਜੇਕਰ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਬਟਨ ਨੂੰ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀ ਹਰੇਕ ਵੀਡੀਓ ਦਾ ਤੁਹਾਨੂੰ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ ਹੈ ਤੇ ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਵੀ ਕਰਨਾ ਹੈ। ਅੱਜ ਆਪਾਂ ਕਲਾਸ ਕਰਨਾ ਆ ਸ਼ੁਰੂ ਪੰਜਾਬੀ ਪੇਪਰ A ਦੀ, ਜਿਹੜਾ ਕਿ ਦੁਬਾਰਾ ਲਿਆ ਜਾਣਾ ਹੈ। ਇਹ ਪੰਜਾਬੀ ਪੇਪਰ ਦੁਬਾਰਾ ਹੋਏਗਾ ਤੇ ਇਸ ਦੀ ਪੂਰੀ ਤਿਆਰੀ ਇਸ ਚੈਨਲ ਤੇ ਕਰਵਾਈ ਜਾਵੇਗੀ, ਫ੍ਰੀ ਆਫ ਕਾਸਟ ਤਿਆਰੀ ਕਰਵਾਈ ਜਾਵੇਗੀ। ਇਸ ਲਈ ਜੇ ਕਿ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਸਬਸਕ੍ਰਾਈਬ ਕਰ ਲਓ। ਅੱਜ ਆਪਾਂ ਗੱਲ ਕਰ ਰਹੇ ਹਾਂ ਪੰਜਾਬੀ ਪੇਪਰ A ਵਿੱਚ ਵਿਆਕਰਣ ਦੀ।
ਵਿਆਕਰਣ ਕਿਸੇ ਵੀ ਭਾਸ਼ਾ ਦੇ ਜਨਮ ਲੈਂਦਿਆਂ ਹੀ ਉਸਦੇ ਜਿਹੜੇ ਨਿਯਮ ਵੀ ਨਾਲ ਹੀ ਜਨਮ ਲੈਂਦੇ ਹਨ। ਇਹ ਨਿਯਮ ਭਾਸ਼ਾ ਦੀ ਵਿਆਕਰਣ ਹੁੰਦੀ ਹੈ। ਭਾਵੇਂ ਪ੍ਰਤੱਖ ਤੌਰ 'ਤੇ ਭਾਸ਼ਾ ਦਾ ਵਿਆਕਰਣ ਉਸਦੇ ਜਨਮ ਨਾਲ ਹੀ ਹੋਂਦ ਵਿੱਚ ਆ ਜਾਂਦਾ ਹੈ, ਪਰੰਤੂ ਲਿਖਤੀ ਵਿਆਕਰਣ ਭਾਸ਼ਾ ਦੀ ਉੱਨਤੀ ਦੇ ਇੱਕ ਨਿਸ਼ਚਿਤ ਪੜਾਅ ਦੇ ਵਿੱਚ ਹੋਂਦ ਵਿੱਚ ਆਉਂਦਾ ਹੈ। ਜਿਹੜੀ ਗ੍ਰਾਮਰ ਹੈ, ਭਾਸ਼ਾ ਦੇ ਜਨਮ ਲੈਂਦਿਆਂ ਦੇ ਨਾਲ ਹੀ ਜਿਹੜੇ ਉਸਦੇ ਨਿਯਮ ਵੀ ਨਾਲ ਹੀ ਜਨਮ ਲੈਂਦੇ ਨੇ। ਪਰ ਭਾਸ਼ਾ ਜਦੋਂ ਕੁਛ ਵਿਕਸਿਤ ਹੋ ਜਾਂਦੀ ਹੈ, ਇੱਕ ਵਿਕਸਿਤ ਹੋਣ ਤੋਂ ਬਾਅਦ ਹੀ ਉਸਦੀ ਜਿਹੜੀ ਜਿਹੜੀ ਗ੍ਰਾਮਰ ਹੈ ਉਹ ਲਿਖਤੀ ਰੂਪ ਜਿਹੜਾ ਹੁੰਦਾ, ਜਿਹੜੇ ਨਿਯਮ ਬਣਾਏ ਜਾਂਦੇ ਹਨ। ਭਾਸ਼ਾ ਦੇ ਅਧਿਐਨ ਦਾ ਪਹਿਲਾ ਪੜਾਅ ਉਸਦੇ ਲਿਖਤੀ ਵਿਆਕਰਣ ਦੇ ਹੋਂਦ ਵਿੱਚ ਆਉਣ ਨਾਲ ਹੀ ਆਰੰਭ ਹੁੰਦਾ ਹੈ। ਇਸ ਨਾਲ ਭਾਸ਼ਾ ਦਾ ਪੱਧਰ ਨਿਸ਼ਚਿਤ ਹੋ ਜਾਂਦਾ ਹੈ। ਹਰੇਕ ਭਾਸ਼ਾ ਦੇ ਚਾਰ ਮੁੱਖ ਅੰਗ ਮੰਨੇ ਗਏ ਨੇ, ਜਿਨ੍ਹਾਂ 'ਚੋਂ ਸਭ ਤੋਂ ਪਹਿਲਾਂ ਧੁਨੀ, ਫਿਰ ਸ਼ਬਦ, ਵਾਕ ਅਤੇ ਅਰਥ। ਧੁਨੀ ਨੂੰ ਸਭ ਤੋਂ ਛੋਟੀ ਇਕਾਈ ਮੰਨਿਆ ਗਿਆ ਹੈ ਅਤੇ ਵਾਕ ਨੂੰ ਸਭ ਤੋਂ ਵੱਡੀ ਇਕਾਈ ਮੰਨਿਆ ਗਿਆ ਹੈ ਭਾਸ਼ਾ ਵਿੱਚ। ਤਾਂ ਅੱਗੇ ਆਪਾਂ ਗੱਲ ਕਰਦੇ ਹਾਂ ਵਿਆਕਰਣ ਦੇ ਭਾਗ, ਪਾਰਟ ਆਫ ਗ੍ਰਾਮਰ। ਗ੍ਰਾਮਰ ਦੇ ਕਿਹੜੇ ਕਿਹੜੇ ਭਾਗ ਹੁੰਦੇ ਹਨ? ਇਹ ਕੋਈ ਆਪਾਂ ਗੱਲ ਇੱਕ ਪੰਜਾਬੀ ਭਾਸ਼ਾ ਦੀ ਗੱਲ ਨਹੀਂ ਕਰ ਰਹੇ, ਇਹ ਸਾਰੀਆਂ ਭਾਸ਼ਾਵਾਂ ਦੇ ਵਿੱਚ ਹੀ ਗ੍ਰਾਮਰ ਦੀ ਜਿਹੜੀ ਗੱਲ ਹੈ, ਮੇਨ ਟੋਪਿਕ ਹੈ ਗ੍ਰਾਮਰ ਕੀ ਹੁੰਦੀ ਹੈ। ਤਾਂ ਇਹ ਸਾਰੇ ਹੀ ਪੰਜਾਬੀ ਵਿੱਚ ਵੀ, ਇੰਗਲਿਸ਼, ਹਿੰਦੀ ਜੋ ਵੀ ਗ੍ਰਾਮਰ ਦੇ ਨੇ, ਤਾਂ ਇਹ ਸਾਰਿਆਂ 'ਤੇ ਲਾਗੂ ਹੁੰਦੀ ਹੈ। ਵਿਦਵਾਨਾਂ ਨੇ ਵਿਆਕਰਣ ਦੇ ਚਾਰ ਭਾਗ ਮੰਨੇ ਹਨ। ਨੰਬਰ ਇੱਕ ਵਰਨ ਜਾਂ ਅੱਖਰ ਬੋਧ ਨੂੰ ਕਹਿੰਦੇ ਆ, ਦੋ ਸ਼ਬਦ ਬੋਧ, ਅਤੇ ਨੰਬਰ ਤਿੰਨ ਵਾਕ ਬੋਧ, ਅਤੇ ਨੰਬਰ ਚਾਰ ਅਰਥ ਬੋਧ।
ਵਰਨ ਬੋਧ, ਅੱਖਰ ਬੋਧ, ਸ਼ਬਦ ਬੋਧ, ਵਾਕ ਬੋਧ ਅਤੇ ਅਰਥ ਬੋਧ, ਚਾਰ ਇਹਦੇ ਭਾਗ ਨੇ ਵਿਆਕਰਣ ਦੇ। ਇਹਨਾਂ ਚਾਰਾਂ ਦੀ ਆਪਾਂ ਅੱਗੇ ਗੱਲ ਕਰਾਂਗੇ। ਵਰਨ ਬੋਧ। ਵਰਨ ਬੋਧ ਦੇ ਵਿੱਚ ਜਿਹੜਾ ਉਹਦੇ ਵਰਨਾਂ ਦੀ ਜਾਂ ਅੱਖਰਾਂ ਦੇ ਬਾਰੇ ਵਿੱਚ ਗੱਲ ਕੀਤੀ ਜਾਂਦੀ ਹੈ, ਕੀ ਉਹਨਾਂ ਦਾ ਰੂਪ ਹੈ, ਕੀ ਭੇਦ ਹੈ, ਉਚਾਰਨ ਦੇ ਕੀ, ਕਿੱਥੇ ਕਿਵੇਂ ਉਚਾਰਨ ਕੀਤਾ ਜਾਂਦਾ ਹੈ, ਲਗਾ ਮਾਤਰਾਵਾਂ ਕੀ ਹਨ, ਲਗਾ ਅੱਖਰ ਕੀ ਹੈ, ਸ਼ਬਦ ਜੋੜ ਦੇ ਨਿਯਮਾਂ ਦੀ ਜਾਣਕਾਰੀ ਇਸ ਵਿੱਚ ਮਿਲਦੀ ਹੈ। ਇਸ ਨੂੰ ਧੁਨੀ ਬੋਧ ਵੀ ਕਿਹਾ ਜਾਂਦਾ ਹੈ। ਇਹ ਵਿਆਕਰਣ ਦਾ ਉਹ ਭਾਗ ਹੈ ਜਿਸ ਵਿੱਚ ਧੁਨੀਆਂ ਸੰਬੰਧੀ ਜਾਣਕਾਰੀ ਦਿੱਤੀ ਜਾਂਦੀ ਹੈ। ਵਰਨ ਬੋਧ ਜਾਂ ਅੱਖਰ ਬੋਧ ਜਾਂ ਇਸ ਨੂੰ ਧੁਨੀ ਬੋਧ ਵੀ ਕਹਿੰਦੇ ਆ। ਇਸ ਦੇ ਵਿੱਚ ਅੱਖਰਾਂ ਦੀ ਜਾਂ ਵਰਨਾਂ ਦੀ ਜਿਹੜਾ ਰੂਪ ਹੈ, ਉਹਦਾ ਭੇਦ ਹੈ, ਉਹਦੀਆਂ ਲਾਗਾ ਮਾਤਰਾ ਕੀ ਨੇ, ਸ਼ਬਦ ਜੋੜ ਕੀ ਨੇ, ਇਹ ਸਾਰੀ ਜਿਹੜੀ ਇਹਦੇ ਵਿੱਚ ਵਿਆਖਿਆ ਕੀਤੀ ਜਾਂਦੀ ਹੈ ਵਰਨ ਬੋਧ ਦੇ ਵਿੱਚ। ਇਸ ਦੀ ਅੱਗੇ ਆਪਾਂ ਪੂਰੀ ਡਿਟੇਲ ਵਿੱਚ ਅਲੱਗ ਤੋਂ ਵੀਡੀਓ ਬਣਾਵਾਂਗੇ। ਅੱਗੇ ਨੰਬਰ ਦੋ ਤੇ ਸ਼ਬਦ ਬੋਧ। ਸ਼ਬਦ ਬੋਧ ਵਿੱਚ ਅੱਖਰਾਂ ਤੋਂ ਸ਼ਬਦ, ਸ਼ੁੱਧ ਸ਼ਬਦ ਬਣਾਏ ਜਾਂਦੇ ਹਨ। ਜਿਵੇਂ ਵਰਨ, ਵਰਨਾਂ ਨੂੰ ਜੋੜ ਕੇ ਅੱਗੇ ਸ਼ਬਦ ਬਣਾਏ ਜਾਂਦੇ ਹਨ। ਜਿਵੇਂ ਸੜਕ ਬਣਾਉਣਾ ਹੈ, ਸੱਸਾ, ਰਾੜਾ ਅਤੇ ਕੱਕਰ ਨੂੰ ਜੋੜ ਕੇ ਸੜਕ ਬਣ ਗਿਆ। ਵਰਨ ਜਾਂ ਜੋੜ ਕੇ ਉਹਨਾਂ ਤੋਂ ਅੱਗੇ ਸ਼ਬਦ ਬਣਦਾ ਹੈ। ਸਭ ਤੋਂ ਛੋਟੀ ਇਕਾਈ ਵਰਨ, ਉਸ ਤੋਂ ਬਾਅਦ ਅੱਗੇ ਸ਼ਬਦ। ਸ਼ਬਦ ਬੋਧ ਵਿੱਚ ਅੱਖਰਾਂ ਦੇ ਸ਼ੁੱਧ ਸ਼ਬਦ ਬਣਾਏ ਜਾ ਜਾਂਦੇ ਹਨ ਅਤੇ ਸ਼ਬਦਾਂ ਦੀਆਂ ਕਿਸਮਾਂ, ਸ਼ਬਦਾਂ ਦੀ ਬਣਤਰ ਦੇ ਬਾਰੇ ਵਿੱਚ ਇਹਦੇ 'ਚ ਗੱਲ ਕੀਤੀ ਜਾਂਦੀ ਹੈ। ਇਸ ਭਾਗ ਵਿੱਚ ਸ਼ਬਦ ਵੰਡ, ਸ਼ਬਦ ਰਚਨਾ, ਸ਼ਬਦ ਰੂਪਾਂਤਰਿਤ ਕਿਵੇਂ ਹੁੰਦੇ ਹਨ, ਇਹ ਸਾਰਾ ਕੁਝ ਸ਼ਬਦਾਂ ਦੇ ਬਾਰੇ ਵਿੱਚ ਇਸ ਪਾਰਟ ਦੇ ਵਿੱਚ, ਇਸ ਹਿੱਸੇ ਦੇ ਵਿੱਚ, ਸ਼ਬਦ ਬੋਧ ਦੇ ਵਿੱਚ ਕੀਤੀ ਜਾਂਦੀ ਹੈ ਗੱਲ। ਸ਼ਬਦ ਬੋਧ 'ਤੇ ਵੀ ਆਪਾਂ ਅਲੱਗ ਤੋਂ ਇੱਕ ਪੂਰੀ ਵੀਡੀਓ ਬਣਾਵਾਂਗੇ, ਇੱਕ ਪੂਰੀ ਗੱਲ ਕਰਾਂਗੇ। ਅੱਜ ਸਿਰਫ ਆਪਾਂ ਥੋੜ੍ਹਾ ਜਿਹਾ ਇਹਦੇ ਬਾਰੇ ਵਿੱਚ ਇੰਟਰੋਡਕਸ਼ਨ ਹੀ ਕਰ ਰਹੇ ਹਾਂ। ਨੰਬਰ ਤਿੰਨ 'ਤੇ ਵਾਕ ਬੋਧ। ਵਾਕ ਬੋਧ ਵਿੱਚ ਇਸ ਇਸ ਭਾਗ ਵਿੱਚ ਵਾਕ ਬੋਧ ਦੀ ਗੱਲ ਕੀਤੀ ਜਾਂਦੀ ਹੈ, ਵਾਕ ਵਾਕ ਰਚਨਾ ਦੀ ਗੱਲ ਕੀਤੀ ਜਾਂਦੀ ਹੈ, ਵਾਕ ਕਿਵੇਂ ਬਣਦੇ ਨੇ, ਵਾਕ ਵੰਡ, ਵਾਕ ਵਿਸ਼ ਵਟਾਂਦਰਾ ਜਾਂ ਵਿਸ਼ਰਾਮ ਚਿੰਨ੍ਹ ਕਿਵੇਂ ਲਾਏ ਜਾਂਦੇ ਹਨ। ਇਸ ਭਾਗ ਦੇ ਵਿੱਚ ਵਾਕਾਂ ਦੇ ਵਿੱਚ ਵਾਕ ਦੀ ਗੱਲ ਕੀਤੀ ਜਾਂਦੀ ਹੈ। ਭਾਸ਼ਾ ਦੀ ਸਭ ਤੋਂ ਛੋਟੀ ਇਕਾਈ ਜਿਹੜੀ ਵਰਨ ਹੈ, ਤਾਂ ਉਸ ਤੋਂ ਸਭ ਤੋਂ ਵੱਡੀ ਜਿਹੜਾ ਇਕਾਈ ਹੈ ਉਹ ਵਾਕ ਹੈ। ਪਹਿਲਾ ਵਰਨ ਹੈ, ਵਰਨਾਂ ਨੂੰ ਜੋੜ ਕੇ ਸ਼ਬਦ ਬਣਦੇ ਨੇ ਅਤੇ ਸ਼ਬਦਾਂ ਨੂੰ ਜੋੜ ਕੇ ਵਾਕ ਬਣਾਇਆ ਜਾਂਦਾ ਹੈ। ਇਸ ਭਾਗ ਦੇ ਵਿੱਚ ਵਾਕ ਬੋਧ ਦੇ ਵਿੱਚ ਵਾਕਾਂ ਦੇ ਬਾਰੇ 'ਚ ਗੱਲ ਕੀਤੀ ਜਾਂਦੀ ਹੈ, ਵਾਕ ਕਿਵੇਂ ਬਣਦੇ ਨੇ, ਵਾਕ ਦੀ ਰਚਨਾ ਕਿਵੇਂ ਹੁੰਦੀ ਹੈ, ਵਾਕਾਂ ਦੀ ਵੰਡ ਕਿਵੇਂ ਹੈ, ਵਾਕ ਵਟਾਂਦਰਾ ਕਿਵੇਂ ਹੈ ਅਤੇ ਵਿਸ਼ਰਾਮ ਚਿੰਨ੍ਹ ਦੇ ਕੀ ਨਿਯਮ ਹਨ। ਇਸ ਦੀ ਗੱਲ ਵਾਕ ਬੋਧ ਵਿੱਚ ਕੀਤੀ ਜਾਵੇਗੀ।
ਇਸ ਦੇ ਵੀ ਪੂਰਾ ਟੌਪਿਕ ਅੱਗੇ ਲੰਬਾ ਚੌੜਾ ਹੈ, ਇਸ ਨੂੰ ਵੀ ਪੂਰਾ ਆਪਾਂ ਡਿਟੇਲ ਵਿੱਚ ਬਣਾਵਾਂਗੇ। ਅੱਗੇ ਗੱਲ ਕਰਦੇ ਹਾਂ ਅਰਥਬੋਧ। ਅਰਥਬੋਧ ਵਿੱਚ ਸ਼ਬਦਾਂ ਦੇ ਅਰਥਾਂ ਦੇ ਪੱਖਾਂ ਤੋਂ ਵਿਆਖਿਆ ਕੀਤੀ ਜਾਂਦੀ ਹੈ। ਆਮ ਤੌਰ 'ਤੇ ਅਰਥਾਂ ਸੰਬੰਧੀ ਨਿਯਮਾਂ ਨੂੰ ਵਿਆਕਰਣ ਵਿੱਚ ਸ਼ਾਮਲ ਨਹੀਂ ਕੀਤਾ ਜਾਂਦਾ। ਇਸ ਨੂੰ ਵਿਆਕਰਣ ਦੇ ਵਿੱਚ ਵਿਆਕਰਣ ਦਾ ਭਾਗ ਨਹੀਂ ਮੰਨਿਆ ਜਾਂਦਾ, ਪਰ ਅਰਥਬੋਧ ਦੇ ਵਿੱਚ ਸ਼ਬਦ ਦੇ ਅਰਥਾਂ ਦੀ ਗੱਲ ਕੀਤੀ ਜਾਂਦੀ ਹੈ। ਅੱਗੇ ਗੱਲ ਕਰਨੇ ਹਾਂ, ਵਿਆਕਰਣ ਇੱਕ ਪਰਿਵਰਤਨਸ਼ੀਲ ਹੈ। ਸਮੇਂ ਦੇ ਨਾਲ ਨਾਲ ਭਾਸ਼ਾ ਜਿਹੜੀ ਬਦਲਦੀ ਹੈ, ਕਿਉਂਕਿ ਪਰਿਵਰਤਨ ਕੁਦਰਤ ਦਾ ਨਿਯਮ ਹੈ, ਇਸ ਲਈ ਭਾਸ਼ਾ ਵਿੱਚ ਵੀ ਪਰਿਵਰਤਨ ਆਉਂਦਾ ਹੈ। ਇਸ ਦੇ ਨਾਲ ਨਾਲ ਜੇ ਭਾਸ਼ਾ ਬਦਲਦੀ ਹੈ, ਪਰਿਵਰਤਨ ਹੁੰਦੀ ਹੈ, ਤਾਂ ਉਸਦੇ ਨਿਯਮ ਵੀ ਬਦਲਦੇ ਰਹਿੰਦੇ ਨੇ। ਭਾਵ ਭਾਸ਼ਾ ਦਾ ਵਿਆਕਰਣ ਪਰਿਵਰਤਨਸ਼ੀਲ ਹੈ। ਪੁਰਾਣੀ ਭਾਸ਼ਾ ਦੇ ਨਿਯਮ ਨਵੀਂ ਭਾਸ਼ਾ 'ਤੇ ਲਾਗੂ ਨਹੀਂ ਹੁੰਦੇ। ਹਰ ਭਾਸ਼ਾ ਦੇ ਨਿਯਮ ਉਸਦੇ ਆਪਣੇ ਢਾਂਚੇ 'ਤੇ ਪਰਖ ਕਰਕੇ ਹੀ ਲੱਭਣੇ ਚਾਹੀਦੇ ਹਨ, ਕਿਉਂਕਿ ਹਰ ਚੀਜ਼ ਕੁਦਰਤ ਦਾ ਨਿਯਮ ਹੈ ਪਰਿਵਰਤਨ, ਅਤੇ ਪਰਿਵਰਤਨ ਦੇ ਨਾਲ ਨਾਲ ਭਾਸ਼ਾ ਵਿੱਚ ਵੀ ਪਰਿਵਰਤਨ ਹੁੰਦੀ ਹੈ, ਅਤੇ ਭਾਸ਼ਾ 'ਚ ਪਰਿਵਰਤਨ ਹੋਣ ਦੇ ਨਾਲ ਨਾਲ ਵਿਆਕਰਣ ਦੇ ਜਿਹੜੇ ਨਿਯਮਾਂ ਵਿੱਚ ਵੀ ਪਰਿਵਰਤਨ ਆ ਜਾਂਦਾ ਹੈ। ਜੇ ਵਿਆਕਰਣ ਦੇ ਕਿਸਮਾਂ ਦੀ ਗੱਲ ਕਰੀਏ ਤਾਂ ਵਿਆਕਰਣ ਦੋ ਕਿਸਮ ਦੀ ਮੰਨੀ ਜਾਂਦੀ ਹੈ, ਇੱਕ ਸਿਧਾਂਤਕ ਵਿਆਕਰਣ ਅਤੇ ਇੱਕ ਵਿਵਹਾਰਕ ਵਿਆਕਰਣ। ਜੇ ਸਿਧਾਂਤਕ ਵਿਆਕਰਣ ਦੀ ਗੱਲ ਕਰੀਏ ਤਾਂ ਸਿਧਾਂਤਕ ਵਿਆਕਰਣ ਵਿੱਚ ਵੱਖ-ਵੱਖ ਨਿਯਮਾਂ ਬਾਰੇ ਜਾਣਕਾਰੀ ਦਿੱਤੀ ਜਾਂਦੀ ਹੈ। ਬੱਚਿਆਂ ਨੂੰ ਵਿਆਕਰਣ ਇੱਕ ਵਿਸ਼ੇ ਵਾਂਗ ਪੜ੍ਹਾਇਆ ਜਾਂਦਾ ਹੈ। ਇਹਨਾਂ ਨੂੰ ਰਟਾ ਰੱਟਾ ਲਗਵਾ ਕੇ ਵਿਆਕਰਣ ਦੇ ਨਿਯਮ ਯਾਦ ਕਰਵਾਏ ਜਾਂਦੇ ਹਨ। ਇਸ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ ਕਿ ਵਿਆਕਰਣ ਦੇ ਇਸ ਨਿਯਮਾਂ ਦਾ ਬੱਚੇ ਦੇ ਰੋਜ਼ਾਨਾ ਜ਼ਿੰਦਗੀ ਵਿੱਚ ਕੋਈ ਮਹੱਤਵ ਹੈ ਜਾਂ ਨਹੀਂ। ਸਿਧਾਂਤਕ ਵਿਆਕਰਣ ਦੇ ਵਿੱਚ ਸਿਰਫ ਸਿਧਾਂਤਾਂ ਦੀ ਗੱਲ ਕੀਤੀ ਜਾਂਦੀ ਹੈ। ਸਿਧਾਂਤਾਂ ਨੂੰ ਯਾਦ ਕਰਵਾਇਆ ਜਾਂਦਾ ਹੈ, ਰੱਟਾ ਲਵਾਇਆ ਜਾਂਦਾ ਹੈ ਬੱਚਿਆਂ ਨੂੰ। ਇਸ ਗੱਲ ਵੱਲ ਕੋਈ ਧਿਆਨ ਨਹੀਂ ਦਿੱਤਾ ਜਾਂਦਾ ਕਿ ਇਹ ਵਿਵਹਾਰਕ ਵਿੱਚ ਆਮ ਜ਼ਿੰਦਗੀ ਵਿੱਚ ਲਾਗੂ ਹੁੰਦੇ ਹਨ ਜਾਂ ਨਹੀਂ ਹੁੰਦੇ ਹਨ, ਪਰ ਨਿਯਮਾਂ ਨੂੰ ਸਿਧਾਂਤਿਕ ਤੌਰ 'ਤੇ ਯਾਦ ਕਰਵਾਇਆ ਜਾਂਦਾ ਹੈ। ਨੰਬਰ ਦੋ, ਵਿਵਹਾਰਕ ਵਿਆਕਰਣ। ਵਿਵਹਾਰਕ ਵਿਆਕਰਣ ਬੱਚਿਆਂ ਨੂੰ ਵਿਆਕਰਣ ਦੇ ਵਿਵਹਾਰਕ ਗਿਆਨ ਦਿੱਤਾ ਜਾਂਦਾ ਹੈ। ਜੋ ਸਾਡੇ ਇਹ ਨਿਯਮ ਸਿਰਫ ਉਹੀ ਨਿਯਮ ਪੜ੍ਹਾਏ ਜਾਂਦੇ ਹਨ ਜਿਨ੍ਹਾਂ ਦੇ ਬੱਚੇ ਦੀ ਰੋਜ਼ਾਨਾ ਜ਼ਿੰਦਗੀ ਵਿੱਚ, ਆਪਣੀ ਰੋਜ਼ਾਨਾ ਜ਼ਿੰਦਗੀ ਵਿੱਚ ਵਰਤੋਂ ਵਿੱਚ ਆਉਂਦੇ ਹਨ, ਉਹੀ ਨਿਯਮ ਪੜ੍ਹਾਏ ਜਾਂਦੇ ਹਨ। ਛੋਟੀਆਂ ਸ਼੍ਰੇਣੀਆਂ ਵਿੱਚ ਵਿਆਕਰਣ ਸਿਧਾਂਤਕ ਵਿਆਕਰਣ ਦਾ ਗਿਆਨ ਨਹੀਂ ਦੇਣਾ ਚਾਹੀਦਾ, ਸਿਰਫ ਉਹਨਾਂ ਨੂੰ ਵਿਵਹਾਰਕ ਵਿਆਕਰਣ ਦਾ ਗਿਆਨ ਦੇਣਾ ਚਾਹੀਦਾ। ਸਿਧਾਂਤਕ ਵਿਆਕਰਣ ਦਾ ਜਿਹੜਾ ਗਿਆਨ ਹੈ ਉਹ ਵੱਡੀਆਂ ਕਲਾਸਾਂ ਵਿੱਚ ਦਿੱਤਾ ਜਾਣਾ ਚਾਹੀਦਾ ਹੈ। ਇਹ ਸੀ ਅੱਜ ਦੀ ਵੀਡੀਓ, ਇੱਕ ਬੇਸਿਕ ਜਿਹੀ ਵੀਡੀਓ ਬਣਾਈ ਹੈ ਜਿਹਦੇ ਦੇ ਵਿੱਚ ਇੱਕ ਵਿਆਕਰਣ ਦੀ ਆਪਾਂ ਗੱਲ ਕੀਤੀ ਹੈ। ਅੱਗੇ ਵਿਆਕਰਣ ਦੇ ਪੂਰੇ ਹਰੇਕ ਟੌਪਿਕ 'ਤੇ ਅਲੱਗ-ਅਲੱਗ ਆਪਾਂ ਵੀਡੀਓ ਬਣਾਵਾਂਗੇ ਅਤੇ ਆਪਾਂ ਕਲਾਸ ਕਰਾਂਗੇ, ਤਾਂ ਡਿਟੇਲ ਵਿੱਚ ਸਾਰੀਆਂ ਕਲਾਸਾਂ ਕਰਾਂਗੇ।
ਜੇਕਰ ਅੱਜ ਦੀ ਜਾਣਕਾਰੀ, ਅੱਜ ਦੀ ਕਲਾਸ ਚੰਗੀ ਲੱਗੀ ਤਾਂ ਲਾਈਕ ਕਰ ਦਿਓ, ਆਪਣੇ ਯਾਰਾਂ ਦੋਸਤਾਂ ਨੂੰ ਸ਼ੇਅਰ ਕਰ ਦਿਓ। ਜੇਕਰ ਚੈਨਲ 'ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਓ। ਅੱਜ ਦੇ ਕਲਾਸ ਵੇਖਣ ਲਈ ਧੰਨਵਾਦ।